ਪੋਜੀਸ਼ਨ ਆ ਜੀ, ਹੁਣ ਆਪਾਂ ਰਾਤ ਨੂੰ ਕਿਵੇਂ ਆਪਾਂ
ਉਹ ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, Bharti kisan union ekta ugrahan, ਜਿਉਦ ਪਿੰਡ 'ਚ ਖੜ੍ਹੇ ਹਾਂ। ਜਾਣੀ ਅੱਜ ਮੋਰਚਾ ਜਿਹੜਾ ਕਿਸਾਨਾਂ ਦਾ ਇੱਥੇ ਲੱਗ ਚੁੱਕਿਆ। ਇੱਥੋਂ ਦੀ ਭਗਵੰਤ ਮਾਨ ਦੀ ਹਕੂਮਤ ਆ ਜਿਹੜੀ ਧੱਕੇ ਨਾਲ ਆਬਾਦਕਾਰ ਕਿਸਾਨਾਂ ਨੂੰ ਉਠਾਲਣਾ ਚਾਹੁੰਦੀ ਆ। 1907 ਦੇ ਕਾਗਜ਼ ਨੇ ਕਿਸਾਨਾਂ ਕੋਲੇ, ਜਾਣੀ ਆਬਾਦਕਾਰ ਨੇ ਕਿਸਾਨ। ਉਰੇ 3300 ਕਿੱਲਾ ਜ਼ਮੀਨ ਦਾ ਕੁੱਲ, ਜਿਹਦੇ ਚੋਂ 650 ਕਿੱਲਾ ਜ਼ਮੀਨ ਦਾ ਜਿਹਦੇ 'ਚ ਮਰੱਬੇਬੰਦੀ ਉਦੋਂ ਨਹੀਂ ਹੋਈ, ਇਸ ਕਰਕੇ ਸਰਕਾਰ ਉਹਦੀ ਮਰੱਬੇਬੰਦੀ ਹੁਣ ਕਰਕੇ ਉਹਨਾਂ ਕਿਸਾਨਾਂ ਨੂੰ ਬਿਰਬੇ ਕਰਨਾ ਚਾਹੁੰਦੀ ਆ ਜ਼ਮੀਨਾਂ ਤੋਂ, ਜ਼ਮੀਨਾਂ ਖੋਹ ਕੇ ਧਨਾਢਾਂ ਨੂੰ ਦੇਣਾ ਚਾਹੁੰਦੀ ਆ। ਇਹਦਾ ਅਸੀਂ ਅੱਜ ਵਿਰੋਧ ਕੀਤਾ, ਵੱਡੀ ਪੱਧਰ ਤੇ ਵਿਰੋਧ ਕੀਤਾ। ਬਹੁਤ ਵੱਡੀ ਗਿਣਤੀ 'ਚ ਪ੍ਰਸ਼ਾਸਨ ਆਇਆ। ਪਹਿਲਾਂ 17 ਤਰੀਕ ਨੂੰ ਲੋਕਾਂ ਨੇ ਪਿੱਛੇ ਧੱਕਿਆ ਪ੍ਰਸ਼ਾਸਨ, ਅੱਜ ਵੀ ਲੋਕਾਂ ਨੇ ਪਿੱਛੇ ਧੱਕਿਆ ਪ੍ਰਸ਼ਾਸਨ। ਜਾਣੀ ਪੂਰੀ ਤਰ੍ਹਾਂ ਦੇ ਨਾਲ ਇਹ ਮੋਰਚਾ ਅੱਜ ਕਈ ਵਾਰ ਆ ਜਾਣੀ ਪੁਲਿਸ ਚੜ੍ਹ ਕੇ ਆਈ ਆ, ਜਿਹੜਾ ਲੋਕਾਂ ਨੇ ਵਾਪਸ ਕੀਤਾ। ਹੁਣ ਰਾਤ ਨੂੰ, ਜਾਣੀ ਰਾਤ ਨੂੰ ਕਿਸਾਨ ਮੋਰਚੇ 'ਚ ਡਟੇ ਹੋਏ ਨੇ। ਇਧਰ ਪਏ ਨੇ ਆ ਕਿਸਾਨ ਭਵਨ ਕੋਲੇ ਖੜ੍ਹਿਆ, ਬਕਾਇਦਾ ਉਰੇ ਕਿਸਾਨ ਭਵਨ ਬਣਿਆ ਹੋਇਆ ਹੈਗਾ। ਇੱਧਰ ਪਿੱਛੇ ਡੇਰੇ ਦੇ ਵਿੱਚ ਲੰਗਰ ਚੱਲੀ ਜਾਂਦਾ ਹੈਗਾ। ਇਸ ਕਰਕੇ ਜਾਣੀ ਕੱਲ੍ਹ ਦੀ ਵਿਉਂਤ ਆ ਜਿਹੜੀ ਸਾਡੀ, ਜਿਹੜੇ ਇੱਥੋਂ ਦੇ ਨੌਜਵਾਨ ਵਲੰਟੀਅਰ ਨੇ, ਜਾਣੀ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰਬੰਧ ਕੀਤੇ ਨੇ ਸਾਰੇ ਪਿੰਡ ਦੇ ਆਲੇ ਦੁਆਲੇ। ਸਾਡੀ ਵਿਉਂਤ ਬਣ ਚੁੱਕੀ ਆ। ਸੱਤ ਰਸਤੇ ਆਉਂਦੇ ਨੇ ਪਿੰਡ ਨੂੰ। ਕੱਲ੍ਹ ਨੂੰ ਸੱਤ ਦੇ ਸੱਤੇ ਰਸਤਿਆਂ ਦੇ ਉੱਤੇ 200-200 ਕਿਸਾਨ, 150-150 ਕਿਸਾਨ ਨੇ ਜਿਹੜੇ ਸੱਤੇ ਰਸਤਿਆਂ ਦੇ ਉੱਤੇ। ਜਾਣੀ ਅਸੀਂ ਸਵੇਰੇ 9 ਵਜੇ ਤੋਂ ਉਹ ਮੋਰਚੇ, ਜਾਣੀ ਵੈਸੇ ਅਸੀਂ ਮੋਰਚੇ ਸਾਂਭੇ ਹੋਏ ਨੇ, ਅੱਡ ਅੱਡ ਵਲੰਟੀਅਰ ਨੇ ਜਿਹੜੇ ਸੱਤੇ ਮੋਰਚਿਆਂ 'ਚ, ਕਿਉਂਕਿ ਸੱਤ ਰਸਤੇ ਆਉਂਦੇ ਨੇ ਪਿੰਡ ਨੂੰ, ਉੱਥੇ ਬੈਠੇ ਨੇ। ਜਾਣੀ ਇਹਦੇ ਚੋਂ ਕਿਸਾਨ ਨੇ ਜਿਹੜੇ ਬਾਹਰੋਂ ਆਏ ਨੇ, ਪੰਜਾਬ ਚੋਂ ਆਏ ਨੇ ਕਿਸਾਨ, ਉਹਨਾਂ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਦੇ ਆਪਦੇ ਜਾਣੀ ਕੈਂਪ ਬਣਾ ਕੇ, ਆਹ ਬੱਸ ਦੇ ਪਹਿਲੇ ਪਾਸੇ ਇੱਕ ਕੈਂਪ ਹੈਗਾ, ਆਹ ਇੱਕ ਕੈਂਪ ਹੈਗਾ, ਇੱਧਰ ਕੈਂਪ ਬਣੇ ਹੋਏ ਨੇ ਆਲੇ ਦੁਆਲੇ, ਜਾਣੀ ਡੇਰੇ ਦੇ ਨੇੜੇ ਆਲੇ ਦੁਆਲੇ ਪੂਰੀ ਵੱਡੀ ਗਿਣਤੀ 'ਚ ਕਿਸਾਨ ਬੈਠੇ ਹੈਗੇ ਨੇ। ਇਸ ਕਰਕੇ ਜਿਹੜੀ ਸਰਕਾਰ ਨੂੰ ਐਂ ਲੱਗਦਾ ਵੀ ਇਸ ਤਰੀਕੇ ਨਾਲ ਝੂਠੇ ਪਰਚੇ ਪਾ ਕੇ ਅਸੀਂ ਕਿਸਾਨਾਂ ਨੂੰ ਦਬਾ ਦਿਆਂਗੇ, ਜਾਣੀ ਅੱਜ ਮੀਡੀਆ ਦੇ ਸਾਹਮਣੇ ਜਾਣੀ ਜਿਹੜੀਆਂ ਗੱਲਾਂ ਆਈਆਂ ਹੈਗੀਆਂ ਨੇ, ਸ਼ਾਂਤਮਈ ਕਿਸਾਨ ਜਦੋਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਲਿਆ ਕੇ ਕਿਹਾ ਗਿਆ, ਕਹਿੰਦੇ ਇਹ ਤਾਂ ਜੀ ਪੈਟਰੋਲ ਬੰਬ ਨੇ ਇਹਨਾਂ ਕੋਲੇ। ਉਹ ਟਰਾਲੀ ਜਦੋਂ ਫੜੀ ਗਈ ਆ, ਅਸੀਂ ਡੀਐਸਪੀ ਨੂੰ ਕਿਹਾ, ਪ੍ਰਸ਼ਾਸਨ ਦੇ ਸਾਹਮਣੇ ਕਿਹਾ ਵੀ ਦੱਸੋ ਕਿਹੜੇ ਬੰਬ ਨੇ। ਆਹ ਢੋਲੀ ਪਈ ਆ ਜੀ, ਕਹਿੰਦੇ ਆਹ ਢੋਲੀ 'ਚ ਤੇਲ ਹੈਗਾ। ਉਹ ਢੋਲੀ ਅਸੀਂ ਟੇਢੀ ਕੀਤੀ ਹੈ, ਦਿਖਾਓ ਇਹਦੇ 'ਚ ਕਿੱਥੇ ਆ। ਇਸ ਕਰਕੇ ਜਾਣ ਬੁੱਝ ਕੇ ਪ੍ਰਸ਼ਾਸਨ, ਸਾਨੂੰ ਪਤਾ, ਸਾਡੇ ਤੇ ਝੂਠੇ ਪਰਚੇ ਦਰਜ ਕਰਦਾ। ਉਹ ਪ੍ਰਸ਼ਾਸਨ ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ। ਲੋਕਾਂ ਨੇ ਮਨ ਬਣਾ ਕੇ ਆਏ ਨੇ, ਸਿਰ ਦੇ ਦਿਆਂਗੇ, ਜਾਨਾਂ ਕੁਰਬਾਨ ਕਰ ਦਿਆਂਗੇ, ਸਾਨੂੰ ਕੁੱਟ ਕੇ, ਠੀਕ ਆ, ਅਸੀਂ ਪ੍ਰਸ਼ਾਸਨ ਤੋਂ ਤਕੜੇ ਨਹੀਂ, ਪ੍ਰਸ਼ਾਸਨ ਸਾਨੂੰ ਕੁੱਟ ਕੇ ਜਾਣੀ ਸਾਡੀਆਂ ਸ਼ਹੀਦੀਆਂ ਪਾ ਕੇ ਤਾਂ ਜ਼ਮੀਨ 'ਚ ਪੈਰ ਧਰ ਸਕਦਾ। ਇਹ ਮਨ ਬਣਾ ਕੇ ਆਏ ਨੇ ਪੰਜਾਬ ਦੇ ਲੋਕ। ਇਸ ਕਰਕੇ ਮੋਰਚਾ ਉਰੇ ਲੱਗ ਚੁੱਕਿਆ। ਇਹ ਮੋਰਚਾ ਲਗਾਤਾਰ ਕਈ ਦਿਨ ਮੋਰਚਾ ਚੱਲਣਾ ਹੈਗਾ, ਜਿੰਨੀ ਦੇਰ ਤੱਕ ਪ੍ਰਸ਼ਾਸਨ ਜਿਹੜਾ ਇਹ ਕਹਿੰਦਾ ਅਸੀਂ ਧੱਕੇ ਨਾਲ ਕਬਜ਼ਾ ਲੈ ਲਾਂਗੇ, ਧੱਕੇ ਨਾਲ ਕਬਜ਼ਾ ਨਹੀਂ ਲੈਣ ਦਿੰਦੇ। ਆਹ ਬੈਠੇ ਆ, ਮੋਰਚੇ 'ਚ ਬੈਠੇ ਆ, ਜਾਣੀ ਸਾਰੇ ਪਾਸੇ ਅਸੀਂ ਧੰਨਵਾਦ ਕਰਦੇ ਆ ਕਿਸਾਨਾਂ। ਆਹ ਜੂਸ ਚੱਲੀ ਜਾਂਦਾ, ਜਾਣੀ ਇੱਧਰ ਜੂਸ ਚਲੀ ਜਾਂਦਾ, ਉਧਰ ਪਕੌੜੇ ਵੰਡੀ ਜਾਂਦੇ ਨੇ। ਪੂਰਾ ਪਿੰਡ ਆ ਜਿਹੜਾ, ਪੂਰਾ ਪਿੰਡ ਮੈਦਾਨ ਦੇ ਵਿੱਚ ਆ। ਪੰਜਾਬ ਦੇ ਲੋਕ ਇਹਨਾਂ ਦੀ ਪਿੱਠ ਤੇ ਖੜੇ ਹੈਗੇ ਨੇ। ਇਸ ਕਰਕੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦੇ ਆ, ਜਿਹੜੇ ਪਿੰਡਾਂ ਦੇ ਜਿਵੇਂ ਉਧਰ ਪਿੰਡ ਹੈਗੇ ਨੇ ਸਾਡੇ ਨਾਲ, ਮਾਲਾ ਚੌਂਕ ਦੇ ਨਾਲ ਮੌਣਾ ਪਿੰਡ ਆ, ਉੱਥੇ ਬਹੁਤ ਵੱਡੀ ਗਿਣਤੀ 'ਚ ਆਹੀ ਜ਼ਮੀਨ ਆ। ਜਿਹੜੇ ਆਬਾਦਕਾਰ ਕਿਸਾਨ ਉੱਥੇ ਜਿਹੜੇ ਜ਼ਮੀਨਾਂ ਜਿਨ੍ਹਾਂ ਨੇ ਆਬਾਦ ਕੀਤੀਆਂ ਨੇ ਉਧਰ, ਜਣੀ ਹੋਰ ਗੋਬਿੰਦਗੜ੍ਹ ਵਰਗੇ ਪਿੰਡ ਨੇ, ਜਾਣੀ 750 ਪਿੰਡ ਇਹੋ ਜਿਹੇ ਨੇ ਜਿਨ੍ਹਾਂ 'ਚ ਆਹ ਨਿਸ਼ਾਨਦੇਹੀ ਉਦੋਂ ਮਰੱਬੇਬੰਦੀ ਨਹੀਂ ਹੋਈ। ਇਸ ਕਰਕੇ ਭਰਾਵੋ, ਇੱਕ ਖੁੱਲੀ ਮੰਡੀ ਬਣਾਉਣਾ ਚਾਹੁੰਦੇ ਨੇ। ਇਹ ਮੰਡੀ ਜਿਵੇਂ ਇੰਟਰਨੈਟ ਦੇ ਰਾਹੀਂ ਵੀ ਅਸੀਂ ਖੁੱਲੀ ਮੰਡੀ ਬਣਾ ਕੇ ਜ਼ਮੀਨਾਂ ਦੀ ਮੰਡੀ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਉੱਥੋਂ ਕਹਿਣ, ਸਰਚ ਮਾਰਨ ਵੀ ਹਾਂ, ਜਿਉਦ ਪਿੰਡ ਦੇ ਵਿੱਚ ਤਾਂ 700 ਕਿੱਲਾ ਪਿਆ, ਇਹ ਉਹ ਫਲਾਣੀ ਕੰਪਨੀ ਨੂੰ ਦੇਣਾ। ਇਸ ਕਰਕੇ ਜ਼ਮੀਨਾਂ ਤੇ ਹਮਲਾ ਜਿਹੜਾ ਇਹ ਪੰਜਾਬ ਦੇ ਲੋਕ ਨੇ ਬਰਦਾਸ਼ਤ ਨਹੀਂ ਕਰਨਗੇ। ਆਹ ਮੋਰਚਾ ਲੱਗ ਚੁੱਕਿਆ। ਪ੍ਰਸ਼ਾਸਨ ਆਪਦਾ ਜੋ ਮਰਜ਼ੀ ਹੱਥਕੰਡੇ ਵਰਤ ਲੇ, ਇਸ ਤਰੀਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦਾ। ਲੋਕ ਮਨ ਬਣਾ ਕੇ ਆਏ ਨੇ, ਸਿਰ ਦੇ ਦਿਆਂਗੇ ਕਹਿੰਦੇ ਲੋਕ।